ਤੁਹਾਨੂੰ ਨਾ ਆਪਾਂ ਅੱਡਰ ਦਿਖਾ ਦਈਏ, ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰਦੀ ਹੁੰਦੀ ਆ ਬਾਈ ਇਹ। ਆਹ ਦੇਖੋ, ਹਜੇ ਦਿਨ ਪਏ ਆ ਇਹਦੇ, ਕੱਚੀ ਆ ਵਹਿੜ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਨਾ ਇੱਕ ਬੜਾ ਸੋਹਣਾ ਨਗੀਨਾ ਲੈ ਕੇ ਆਏ ਆ ਬਾਈ। HF ਵਹਿੜ ਹੈ, ਪਹਿਲਾ ਸੂਆ। ਆਪਾਂ ਸਾਰੀ ਜਾਣਕਾਰੀ ਲੈਨੇ ਆ, ਬਾਈ ਆਪਣੇ ਨਾਲ ਹੈ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਦੱਸੋ ਆਪਣੀ ਲੋਕੇਸ਼ਨ ਕੀ ਆ, ਆਪਣਾ ਪਿੰਡ ਕਿਹੜਾ, ਕਿੱਥੇ ਖੜੇ ਆ ਆਪਾਂ?
ਆਪਣਾ ਪਿੰਡ ਭਾਗੀ ਮੰਦਰਾ ਜੀ, ਤਲਵੰਡੀ ਸਾਬੋ 4 ਕਿਲੋਮੀਟਰ ਦੂਰ ਆ, ਬਠਿੰਡਾ ਰੋਡ ਤੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਾਈ ਜੇ ਆਪਾਂ ਗੱਲ ਕਰੀਏ ਤਲਵੰਡੀ ਸਾਬੋ ਤੋਂ ਮੈਨੂੰ ਲੱਗਦਾ ਕਿੰਨੇ 5 ਕਿਲੋਮੀਟਰ ਹੋਊ ਮਸਾਂ?
ਹਾਂ, 5 ਕਿਲੋਮੀਟਰ ਦੂਰ ਆ ਜੀ।
ਠੀਕ ਹੈ।
ਤੇ ਬਠਿੰਡੇ ਤੋਂ 20 ਕਿਲੋਮੀਟਰ ਜੀ।
ਬਠਿੰਡੇ ਤੋਂ 20 ਕਿਲੋਮੀਟਰ ਹੈ।
ਹਾਂ, ਤਲਵੰਡੀ ਬਠਿੰਡਾ ਰੋਡ ਤੇ ਆ ਜੀ।
ਠੀਕ ਹੈ ਦੋਸਤੋ, ਬਾਕੀ ਮੈਂ ਨੰਬਰ ਦੇ ਰਿਹਾ ਸਕਰੀਨ ਤੇ, ਤੁਸੀਂ ਬਾਈ ਨਾਲ ਕਾਲ ਕਰ ਲਿਓ ਕੋਈ ਹੋਰ ਜਾਣਕਾਰੀ ਲੈਣੀ ਹੋਈ। ਅੱਛਾ ਬਾਈ, ਆਪਣੀ ਗਾਂ ਦੀ ਜਿਹੜੀ ਡਿਟੇਲ ਆ ਇਹਦੇ ਬਾਰੇ ਸਾਨੂੰ ਦੱਸੋ ਇਹ।
ਬਾਈ ਜੀ, ਇਹ ਦੋ ਦੰਦ ਆ ਜੀ, ਪਹਿਲਾ ਸੂਆ ਜੀ।
ਠੀਕ ਹੈ ਜੀ। ਪਹਿਲਾ ਸੂਆ। ਠੀਕ ਹੈ।
ਹਾਂ, 2 ਤਰੀਕ ਨੂੰ ਇਹ ਦਿਨ ਪੂਰੇ ਹੋਣਗੇ ਜੀ।
ਠੀਕ ਹੈ ਬਾਈ।
ਹੰਟਰ ਦਾ ਸੀਮਨ ਲੱਗਿਆ ਲਕਸ਼ਮੀ ਡੇਅਰੀ ਵਾਲੇ ਦਾ ਜੀ।
ਠੀਕ ਹੈ ਬਾਈ।
ਹਾਂ, 2 ਤਰੀਕ ਨੂੰ ਇਹ ਦਿਨ ਪੂਰੇ ਆ ਜੀ।
ਆਹ 2 ਤਰੀਕ ਨੂੰ ਹੋ ਜਾਣਗੇ, ਜਾਣੀ ਕਿ ਬਾਈ ਅੱਜ ਕਿੰਨੀ ਤਰੀਕ ਹੋ ਗਈ?
ਹਾਂਜੀ, ਅੱਜ ਹੋ ਗਈ 27 ਜੀ।
27 ਤਰੀਕ ਹੋ ਗਈ।
ਹਾਂ, 5 ਦਿਨ ਪਏ ਆ ਜੀ।
2-5 ਕੁ ਦਿਨ ਪਏ ਆ ਹਨਾ, 2 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਹਨਾ।
ਹਾਂ ਜੀ, ਹਾਂਜੀ, ਇੱਕ 2 ਨੂੰ ਭਰਿਆ ਸੀਮਨ, ਇੱਕ 3 ਨੂੰ ਜੀ।
ਇੱਕ ਮਤਲਬ ਡਬਲ ਸੀਮਨ ਭਰਿਆ ਹੋਇਆ ਹੈ, ਹੰਟਰ ਦਾ ਸੀਮਨ ਭਰਿਆ ਬਾਈ।
ਡਬਲ ਭਰਿਆ ਹੰਟਰ ਦਾ, ਹਾਂ, ਲਕਸ਼ਮੀ ਡੇਅਰੀ ਵਾਲੇ ਦਾ ਜੀ।
ਠੀਕ ਹੈ।
ਹਾਂਜੀ, ਇਹਦੀ ਮਾਂ ਥੱਲੇ ਦੂਜੇ ਸੂਏ ਦਾ 30 ਲੀਟਰ ਦੁੱਧ ਸੀ ਜੀ।
ਤੇ ਇਹਦੀ ਬਾਈ ਮਾਂ ਥੱਲੇ ਰਿਕਾਰਡ ਰਿਕੂਡ ਦੁੱਧ ਦਾ ਪਤਾ ਕੁਛ? 30 ਲੀਟਰ ਦੁੱਧ ਸੀਗਾ।
ਹਾਂ, ਮੇਰੇ ਪਿੰਡ 'ਚ ਹੀ ਲੈਤੀ ਸੀ ਜੀ, ਪਿੰਡ 'ਚ ਹੀ ਗਾਂ ਸੀਗੀ ਜੀ, ਪਿੰਡ ਦੇ ਵਿੱਚ ਹੀ ਗਾਂ ਜੀ ਦੁੱਧ।
ਅੱਛਾ, ਪਿੰਡ ਦੇ ਵਿੱਚ ਹੀ ਗਾਂ ਸੀਗੀ। ਲੈ ਬਾਈ ਫਿਰ ਇੱਕ ਵਾਰੀ ਮਾੜੀ ਤੋਰ ਕੇ ਦਿਖਾ ਦਈਏ ਹਨਾ ਆਪਾਂ।
ਹਾਂਜੀ
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਹੁਣ ਹਜੇ?
ਬਾਈ, ਇਹਦੇ 5 ਤੋਂ 6 ਦਿਨ ਪਏ ਨੇ ਜੀ ਹਲੇ, ਹੁਣੇ ਬਣ ਲੱਗਿਆ 2 ਕੁ ਦਿਨਾਂ ਦੀ ਬਾਈ।
ਠੀਕ ਆ। ਲੈ ਵੀ ਹੁਣੇ ਬਣਨ ਲੱਗੀ ਆ।
ਹਾਂਜੀ,
ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਨਾ ਆਪਾਂ ਅੱਡਰ ਦਿਖਾ ਦਈਏ, ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰਦੀ ਹੁੰਦੀ ਆ ਬਾਈ ਇਹ। ਆਹ ਦੇਖੋ, ਆਹ ਦੇਖੋ, ਮੋੜ ਲਿਓ ਬਾਈ, ਮੋੜ ਲਿਓ। ਬਹੁਤ ਸੋਹਣੇ ਚਾਰੇ ਥਣ ਬਾਈ ਐ ਪੂਰੇ ਲੱਗੇ ਹੋਏ ਆ ਗੈਪ ਨਾਲ, ਤੇ ਪ੍ਰਿੰਟ ਵੀ ਬਹੁਤ ਸੋਹਣਾ ਗਾ। ਤੇ ਹਜੇ ਦਿਨ ਪਏ ਆ ਇਹਦੇ, ਕੱਚੀ ਆ ਵਹਿੜ ਤੇ ਬਹੁਤ ਸੋਹਣੀ ਤਿਆਰ ਹੋਣੀ ਆ। ਬਾਈ ਕਹਿੰਦਾ ਹੰਟਰ ਦਾ ਸੀਮਨ ਲੱਗਿਆ ਬਾਈ, ਚੰਗੀ ਵਹਿੜ ਆ ਤੇ 30 ਲੀਟਰ ਇਹਦੀ ਮਦਰ ਥੱਲੇ ਸੀਗਾ। ਲਓ ਜੀ, ਆਹ ਦੇਖ ਲਓ ਤੁਸੀਂ, ਤੇ ਬਹੁਤ ਸੋਹਣੀ ਵਹਿੜ ਆ ਬਾਈ। ਹਜੇ ਤਾਂ ਇਹਨੇ ਲੇਵਾ ਨਾ ਤਿਆਰ ਕਰਨਾਗਾ। ਆਹ ਦੇਖੋ ਤੁਸੀਂ, ਲੇਵਾ ਨਾ ਇਹਨੇ ਹਜੇ ਤਿਆਰ ਕਰਨਾ, ਤੇ ਥਣ ਥੁਣ ਬਹੁਤ ਸੋਹਣੇ ਲੱਗੇ ਹੋਏ ਆ ਬਾਈ ਹਨਾ ਇਹਦੇ। ਠੀਕ ਆ, ਬੰਨ ਦੇ ਬਾਈ, ਕਿੱਥੇ ਬੰਨੋਗੇ? ਤੇ ਪ੍ਰਿੰਟ ਬਹੁਤ ਸੋਹਣਾ ਬਾਈ ਹਨਾ। ਮੇਨ ਮੂੰਹ ਤੁਹਾਨੂੰ ਮੂੰਹ ਮੱਥਾ ਦਿਖਾ ਦੇਣਾ ਬਾਈ, ਕੰਨ ਕੁੰਨ ਰਾਜੀ ਰੂਜੀ ਬਹੁਤ ਆ ਬਾਈ ਹਨਾ, ਚੰਗੀ ਪਲੀ ਹੋਈ ਆ। ਅੱਛਾ ਬਾਈ, ਇਹ ਆਪਣੀ ਜਿਹੜੀ ਗਾਂ ਲਿਆਂਦੀ ਸੀਗੀ ਉਹਦੇ ਮਗਰ ਆਈ ਜਾਂ ਪੂੰ ਖਰੀਦੀ ਖੁਰੀਦੀ ਸੀਗੀ?
ਨਹੀਂ ਆਪਾਂ ਖਰੀਦੀ ਆ ਜੀ, ਪਿੰਡ ਦੇ ਬੰਦੇ ਤੋਂ ਹੀ ਖਰੀਦੀ ਆ ਜੀ।
ਪਿੰਡ ਦੇ ਫਰੀ।
ਹਾਂ, ਇਹਨੂੰ ਜੀ ਆਪਾਂ ਲੋਹੜੀ ਤੋਂ 2-3 ਦਿਨ ਪਹਿਲਾਂ ਹੀ ਖਰੀਦੀ ਸੀ ਜੀ।
ਕਿੰਨਾ ਚਿਰ ਹੋ ਗਿਆ ਖਰੀਦੀ ਨੂੰ? ਅੱਛਾ, ਲੋਹੜੀ ਤੋਂ ਪਹਿਲਾਂ ਖਰੀਦੀ ਹੋਈ ਆ।
ਹਾਂ, ਹਲੇ ਆਪਾਂ ਨੂੰ ਉਹ ਆਉਣ ਸਾਰੇ ਸੀਮਨ ਲਾਤਾ ਜੀ। ਹਾਂ, ਬਸ ਸਾਲ ਹਲੇ ਹੋਇਆ ਨਹੀਂ ਜੀ।
ਠੀਕ ਆ ਬਾਈ, ਠੀਕ ਆ। ਸਾਲ ਹਜੇ ਹੋਇਆ ਨਹੀਂ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਬਾਈ ਹੁਣ ਇਹਦੀ ਡਿਮਾਂਡ ਡਮੂੰਡ ਕੀ ਰੱਖੀ ਹੈ ਤੁਸੀਂ?
ਡਿਮਾਂਡ ਬਾਈ ਜੀ ਇਹਦੀ 1.30 ਆ ਜੀ।
1.30।
ਹਾਂਜੀ,
ਠੀਕ ਆ। ਤੇ ਦੇਣੀ ਦੂਣੀ ਕਿੰਨੇ ਦੀ ਆ ਫਿਰ?
ਕਰਦਾ ਮਾਨਤਾਨ ਜੀ।
ਮਾਣ ਤਾਣ ਕਰ ਦੋਗੇ?
ਹਾਂਜੀ, ਮਾਨਤਾਨ ਕਰਦਾ ਵਧੀਆ ਜੀ।
ਠੀਕ ਆ। ਦੇਖ ਲਓ, ਰੇਟ ਜਮਾ ਸਹੀ ਆ।
ਸਹੀ ਆ, ਬਸ ਕਰਦਾ ਜੀ ਮੌਕੇ ਤੇ।
ਠੀਕ ਆ।
ਹਾਂ, ਮੌਕੇ ਤੇ
ਤੁਹਾਡੀ ਉਮੀਦ ਨਾਲ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਦੇਣਾ ਚਾਹੀਦਾ ਜੀ, ਮੈਂ ਉਹਨੇ ਦੂਜੇ ਸੂਏ 30 ਲੀਟਰ ਦਿੱਤਾ ਜੀ।
ਹਾਂ, ਇਹਦਾ ਵੀ ਰਿਕਾਰਡ ਚੰਗਾ ਹੋਣਾ ਚਾਹੀਦਾ।
25 ਲੀਟਰ ਦਾ ਦੇਣਾ ਚਾਹੀਦਾ ਜੀ।
ਠੀਕ।
20 ਪਲੱਸ ਤਾਂ ਜਾਊ ਜਾਊ ਜੀ।
20 ਪਲੱਸ ਤੋਂ ਤਾਂ ਜਾਊ ਜਾਊ ਹਨਾ।
ਜਾਉ ਜਾਉ, ਹਾਂਜੀ।
ਸਹੀ ਆ।
ਹਾਂਜੀ।
ਸੋ 25 ਤੇ ਵੀ ਜਾ ਸਕਦੀ ਹੈ ਹਨਾ ਬਾਈ।
ਹਾਂ, ਬਾਕੀ ਸੀਮਨ ਵਧੀਆ ਲਵਾਇਆ ਬਈ ਆਪਾਂ।
ਠੀਕ ਹੈ। ਬਾਕੀ ਅੱਗੇ ਅੱਗੇ ਹਨਾ ਵੀ ਜਿਹੜਾ ਸੀਮਨ ਲੱਗਿਆ ਉਹ ਚੰਗਾ ਲੱਗਿਆ ਹੋਇਆ।
ਹਾਂ, ਅੱਗੇ ਬਣਨ ਵਾਸਤੇ ਬਹੁਤ, ਹਾਂ, ਚੰਗਾ ਲੱਗਿਆ ਬਈ।
ਲੈ ਵੀ ਦੋਸਤੋ, ਆ ਨੰਬਰ ਦੇ ਰਹੇ ਆ ਬਾਈ ਮੈਂ ਸਕਰੀਨ ਤੇ, ਬਾਕੀ ਹੋਰ ਡਿਟੇਲ ਤੁਸੀਂ ਕੋਈ ਲੈਣੀ ਹੋਈ ਵੀ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ। ਪਿੰਡ ਹੈਗਾ ਭਾਗੀ ਬੰਦਰ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦੇ ਬਿਲਕੁਲ ਕੋਲੇ ਆ। ਬਾਕੀ ਬਾਈ ਪਸ਼ੂ ਤੁਸੀਂ ਲੈਣਾ ਨਾ, ਤੁਸੀਂ ਬਿਲਕੁਲ ਤਸੱਲੀ ਕਰਕੇ ਲੈਣਾਗਾ, ਆਪਦੀਆਂ ਧਾਰਾਂ ਮਾਰ ਕੇ, ਥਣ ਚੈੱਕ ਕਰਕੇ, ਹੋਰ ਰਿਕਾਰਡ ਪੁੱਛ ਕੇ, ਜਮਾਂ ਤਸੱਲੀ ਕਰਕੇ ਪਸ਼ੂ ਤੁਸੀਂ ਆਪਦਾ ਲੈਣਾ। ਠੀਕ ਹੈ ਜੀ। ਆਪਾਂ ਤੁਹਾਨੂੰ ਦੱਸ ਪਾਤੀ ਵੀ ਬਾਈ ਆਹ ਪਸ਼ੂ ਖੜਾ ਗਾ ਇੱਥੇ।
ਮਰਜ਼ੀ ਥੱਲੇ ਬੈਠੀ ਜਾਓ,
ਆਹ ਦੇਖੋ ਸੀਲ ਬਾਈ ਕਹਿੰਦਾ ਵੀ ਪੂਰੀ ਫੁੱਲ ਹੈ। ਆਹ ਦਿਖਾ ਦੇਣਾ ਤੁਹਾਨੂੰ ਬਾਈ ਅੱਡਰ ਦੇਖੋ, ਆਹ ਦੇਖੋ ਅੱਡਰ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਾਈ ਅੱਡਰ ਹਨਾ।
ਕਿਵੇਂ ਮਰਜ਼ੀ ਬੈਠੇ ਰਹੋ ਜੀ।
ਠੀਕ ਆ ਦੋਸਤੋ, ਤੇ ਜੇ ਕਿਸੇ ਨੇ ਲੈਣੀ ਹੋਵੇ ਬਾਈ ਤਾਂ ਤੁਸੀਂ ਵੈੜ ਲੈ ਸਕਦੇ ਹੋ। ਲੰਮੀ ਲੰਮੀ ਬਹੁਤ ਆ, ਰਾਜੀ ਬਹੁਤ ਹੈ, ਚੰਗਾ ਸੀਮਨ ਲੱਗਿਆ, ਚੰਗੇ ਮਿਲਕ ਰਿਕਾਰਡ ਵਾਲੀ ਆ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you. ਜੇ ਕਿਸੇ ਮਿੱਤਰ ਨੂੰ ਚਾਹੀਦੀ ਹੋਈ ਤੁਸੀਂ ਕਾਲ ਕਰ ਲਿਓ, ਬਾਕੀ ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਦੋਸਤਾਂ ਤੱਕ ਜ਼ਰੂਰ ਪਹੁੰਚ ਜੇ ਬਾਈ ਜਿਨ੍ਹਾਂ ਨੂੰ ਅਸਲ ਦੇ ਵਿੱਚ ਲੋੜ ਆ। Thank you ਬਾਈ, ਸ਼ੁਕਰੀਆ।